ਅੱਗੇ ਖਬਰ amritsar ਤੋਂ ਹੈ, ਜਿੱਥੇ ਪਤਨੀ ਵੱਲੋਂ ਘਰ ਦਾ ਕਿਰਾਇਆ ਮੰਗਣ ਤੇ ਪਤੀ ਨੇ ਉਸ ਨੂੰ ਕਿਰਾਇਆ ਦੇਣ ਦੀ ਥਾਂ ਉਸ ਤੇ ਤੇਜ਼ਾਬ ਸੁੱਟ ਦਿੱਤਾ। ਮਹਿਲਾ ਪੰਦਰਾਂ ਫੀਸਦ ਤੱਕ ਸੜ ਚੁੱਕੀ ਹੈ। ਮੁਲਜ਼ਮ ਪਤੀ ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਔਰਤ ਦੀ ਹਾਲਤ ਹੁਣ ਖਤਰੇ ਤੋਂ ਬਾਹਰ ਹੈ ਅਤੇ ਪੁਲਿਸ ਹੁਣ ਮੁਲਜ਼ਮ ਪਤੀ ਦੀ ਭਾਲ ਕਰ ਰਹੀ ਹੈ। ਘਟਨਾ ਕੱਲ ਸ਼ਾਮ ਦੀ ਹੈ, ਜਦੋਂ ਪੀੜਤ ਮਹਿਲਾ ਦਾ ਪਤੀ ਵਿਸ਼ਾਲ ਕੰਮ ਤੋਂ ਘਰ ਵਾਪਸ ਆਇਆ। ਸੋਨੀਆ ਨੇ ਜਦੋਂ ਉਸ ਨੂੰ ਘਰ ਦਾ ਕਿਰਾਇਆ ਦੇਣ ਲਈ ਕਿਹਾ ਤਾਂ ਦੋਵਾਂ ਵਿਚਾਲੇ ਝਗੜਾ ਹੋ ਗਿਆ। ਝਗੜਾ ਇੰਨਾ ਵੱਧ ਗਿਆ ਕਿ ਵਿਸ਼ਾਲ ਨੇ ਸੋਨੀਆ ਤੇ ਤੇਜ਼ਾਬ ਸੁੱਟ ਦਿੱਤਾ। ਤੇਜ਼ਾਬ ਸੋਨੀਆ ਦੇ ਮੂੰਹ ਤੇ ਬਾਹਾਂ ਤੇ ਡਿੱਗਾ, ਜਿਸ ਨਾਲ ਸੋਨੀਆ ਦਾ ਮੂੰਹ ਤੇ ਬਾਹਾਂ ਬੁਰੀ ਤਰ੍ਹਾਂ ਝੁਲਸ ਗਈਆਂ। ਤੇਜ਼ਾਬ ਸੋਨੀਆ ਦੀ ਧੀ ਅੰਜਲੀ ਦੀ ਬਾਂਹ ਤੇ ਵੀ ਡਿੱਗਾ। ਮੁਲਜ਼ਮ ਵਿਸ਼ਾਲ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੈ। ਸਾਰੀ ਘਟਨਾ ਦੀ ਜਾਣਕਾਰੀ ਸੋਨੀਆ ਦੇ ਗੁਆਂਢੀ ਕਾਲਾ ਸਿੰਘ ਨੇ ਪੁਲਿਸ ਨੂੰ ਦਿੱਤੀ। ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਪੀੜਤਾ ਵੱਲੋਂ ਮੁਲਜ਼ਮ ਲਈ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਇਹ ਪੂਰਾ ਮਾਮਲਾ ਕਈ ਸਵਾਲ ਖੜੇ ਕਰਦਾ ਹੈ, ਕਿਉਂਕਿ ਤੇਜ਼ਾਬ ਦੀ ਵਿਕਰੀ ਤੇ ਖੁੱਲ੍ਹੇਆਮ ਵਿਕਰੀ ਤੇ ਰੋਕ ਲੱਗੀ ਹੋਈ ਹੈ।
ਪੈਸਿਆਂ ਤੋਂ ਪ੍ਰੋਬਲਮ ਹੋਈ ਸੀ। ਮੈਂ ਕਿਰਾਏ 'ਤੇ ਰਹਿੰਦੀ ਸੀ ਅਰਜਨ ਨਗਰ ਮੇਜਰ ਮਾਸਟਰ ਦੇ ਮਕਾਨ 'ਚ, ਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਕਿਰਾਇਆ ਦੇ। ਇਹਨੇ ਪਹਿਲਾਂ ਵੀ ਮੇਰੀਆਂ ਰਗਾਂ ਰੁਗਾਂ ਘੁੱਟੀਆਂ ਸੀ ਤੇ ਮਹੀਨਾ ਕੁ ਇਹਨੂੰ ਮੈਂ ਘਰੋਂ ਬਾਹਰ ਕੱਢ ਛੱਡਿਆ। ਫਿਰ ਮੈਨੂੰ ਸਾਰੇ ਕਹਿੰਦੇ ਇਹਨੂੰ ਘਰ ਵਾੜ ਲੈ, ਬਾਹਰ ਕਿੱਥੇ ਕੱਢਣਾ, ਫਿਰ ਵੀ ਆਦਮੀ ਹੈ ਤੇਰਾ। ਸਾਰੇ ਤਿੰਨ ਚਾਰ ਦਿਨ ਹੋਏ ਘਰ ਵਾਲੇ ਨੂੰ, ਤੇ ਮੈਨੂੰ ਕਿਹਾ ਕਿਰਾਇਆ ਦੇ, ਕਿਰਾਇਆ ਦੇਣ ਵਾਲਾ ਵਾ, ਪੈਂਤੀ ਸੈਂਤੀ ਸੌ ਰੁਪਈਆ ਦੇਣਾ ਸੀਗਾ। ਉਹਨੇ ਸਾਨੂੰ ਫੋਨ ਕਰਤਾ, ਕਹਿੰਦਾ ਕਿ ਮੈਂ ਸ਼ਹੀਦਾਂ ਦੇ ਖਲੋਤਾ ਤੇ ਸ਼ਹੀਦਾਂ ਦੇ ਆਣ ਕੇ ਪੈਸੇ ਲੈ ਜਾਓ। ਮੈਂ ਗੱਡੀ ਭਰੀ, ਗੱਡੀ ਲੱਦ ਕੇ ਖੜਨੀ ਆ। ਤੇ ਸਰ ਮਾਵਾਂ ਧੀਆਂ ਤਿਆਰ ਹੋ ਕੇ ਘਰੋਂ ਆਈਆਂ ਵਾ। ਸਾਨੂੰ ਕਹਿੰਦਾ ਮੈਨੂੰ ਦਸ ਰੁਪਈਏ ਦਿਓ, ਮੈਂ ਰਿਕਸ਼ਾ ਫੜਨਾ ਜਾ ਕੇ। ਅਸੀਂ ਦਸ ਰੁਪਏ ਦੇ ਦਿੱਤੇ, ਅਸੀਂ ਘਰੋਂ ਬਾਹਰ ਆਏ ਤੇ ਇਹ ਦੁਕਾਨ ਤੇ ਖਲੋਤਾ ਵਾ, ਰੋਡ ਤੇ ਖਲੋਤੇ ਜਾ ਕੇ, ਤੇ ਇਹਨੇ ਸਾਡੇ ਪੇ ਮਗਰ ਜਾ ਕੇ ਤੇ ਪਤਾ ਨਹੀਂ ਕੀ ਪਾਤਾ ਮੂੰਹ ਤੇ। ਸਾਰੇ ਇਹੋ ਹੀ ਹੈ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਸਜ਼ਾ ਦੇਣੀ ਚਾਹੀਦੀ ਹੈ।
ਇਹਨਾਂ ਦੀ ਬਹੁਤ ਬੁਰੀ ਹਾਲਾਤ ਸੀ, ਕੱਪੜੇ ਸੜੇ ਹੋਏ ਸੀ। ਇਹਨਾਂ ਨੂੰ ਮੈਂ ਉੱਥੋਂ ਕੁੜੀਆਂ ਨੂੰ ਕਿਹਾ ਵੀ ਇਹਦੇ ਕੱਪੜੇ ਬਦਲਾਓ, ਤੇ ਮੇਰੇ ਬੂਹੇ ਅਗਾੜੀ ਆ ਗਏ ਆ, ਤੇ ਮੈਂ ਕੱਪੜੇ ਇਹਨਾਂ ਤੇ ਬਦਲਾ ਕੇ ਤੇ ਫਿਰ ਇਹਨਾਂ ਨੂੰ ਮੈਂ ਹਸ ਉੱਥੇ ਚੌਂਕੀ ਲੈ ਗਿਆ ਜੀ, ਦਰਖਾਸਤ ਕਰਵਾਈ। ਇੱਕ ਮੁਲਾਜ਼ਮ ਮੇਰੇ ਨਾਲ ਆਏ ਇੱਥੇ, ਉਹਨਾਂ ਨੂੰ ਤੇ ਦਾਖਲ ਕਰਾ ਕੇ ਗਏ ਜੀ। ਬਹੁਤ ਉਹਨਾਂ ਨੇ ਪਰਵਰਿਸ਼ ਕੀਤੀ ਮੁਲਾਜ਼ਮਾਂ ਨੇ ਸਾਡੀ ਜੀ, ਬਹੁਤ ਹੈਲਪ ਕੀਤੀ ਇਹਨਾਂ ਦੀ। ਮੈਂ ਜੀ ਮਤਲਬ ਇਹਨਾਂ ਵੀ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਦਿੱਤਾ ਜਾਵੇ, ਇਹਨਾਂ ਦਾ ਕੋਈ ਨਹੀਂ ਅੱਗੇ ਪਿੱਛੇ ਹੈਗਾ ਜੀ, ਇਹਨਾਂ ਦਾ ਬਹੁਤ ਗਰੀਬ ਹੈਗੇ ਆ।